ਇੱਥੇ ਨਰਿੰਦਰ ਮੋਂਗਾ ਜੀ ਨੇ ਸਾਡੇ ਕੋਲ ਕੰਪਲੇਂਟ ਕੀਤੀ ਸੀ ਕਿ ਵਕਫ ਬੋਰਡ ਦੇ ਜਿਹੜੇ ਜਾਂ ਪਲਾਟਸ ਨੇਗੇ, ਉਹਨਾਂ ਦੇ ਨਾਂ ਦੇ ਉੱਤੇ ਜਿਹੜੇ ਕਰਵਾਉਣ ਵਾਸਤੇ, ਇਹਨਾਂ ਤੋਂ ਅਲਾਟਮੈਂਟ ਕਰਾਉਣ ਵਾਸਤੇ ਜਿਹੜੇ ਲਾਇਕ ਅਹਿਮਦ ਇੱਥੇ ਲੱਗੇ ਹੋਏ ਨੇ ਰਜਿਸਟ੍ਰੇਸ਼ਨ ਕਲਰਕ, ਇਹ ਇਹਨਾਂ ਕੋਲ ਈਓ ਦਾ ਚਾਰਜ ਵੀ ਇੱਥੋਂ ਦਾ ਵਕਫ ਬੋਰਡ ਦਾ, ਤੇ ਉਹਨਾਂ ਨੇ ਇਹਨਾਂ ਤੋਂ ਡਿਮਾਂਡ ਕੀਤੀ 50,000 ਰੁਪਏ ਦੀ ਰਿਸ਼ਵਤ ਦੀ। ਤਾਂ ਉਸ ਦੇ ਵਿੱਚੋਂ ਜਦੋਂ ਉਹਨਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਦੀ ਸਾਰੀ ਗੱਲ ਰਿਕਾਰਡ ਵੀ ਕਰ ਲਈ ਉਹਨਾਂ ਨੇ। ਤਾਂ ਮਾਨਯੋਗ ਸੀਐਮ ਸਾਹਿਬ ਤੇ ਜਿਹੜੇ ਸਾਡੇ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਨੇ, ਉਹਨਾਂ ਦੀ ਹਦਾਇਤਾਂ ਤੇ ਜੋ ਜ਼ੀਰੋ ਟੋਲਰੈਂਸ ਪਾਲਿਸੀ ਦੇ ਅਧੀਨ ਅਸੀਂ ਉੱਥੇ ਐਫਆਈਆਰ ਰਜਿਸਟਰਡ ਕਰਕੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਰੇਡ ਕੀਤਾ ਤੇ ਚੈੱਕ ਇਹ ਸਾਡੀ ਜਿਹੜੀ ਟੀਮ ਹੈਗੀ ਇੱਥੇ ਆ ਕੇ ਇਹਨਾਂ ਨੇ ਰੇਡ ਕੀਤਾ ਹੈਗਾ। ਤਾਂ 15,000 ਰੁਪਏ ਜਿਹੜੇ ਲਾਇਕ ਅਹਿਮਦ ਇੱਥੇ ਰਜਿਸਟ੍ਰੇਸ਼ਨ ਹੈਗੇ ਨੇ ਕਲਰਕ ਦੇ ਇਹਨਾਂ ਦੇ ਆਰਸੀ, ਉਹਨਾਂ ਨੇ ਉਹਨਾਂ ਤੋਂ ਰਿਕਵਰ ਹੋ ਗਏ ਨੇ, ਰੈੱਡ ਹੈਂਡਡ ਫੜੇ ਗਏ ਨੇ। ਤੇ ਸਾਡੇ ਜਿਹੜੇ ਵਰੁਣ ਯਾਦਵ ਨੇ, ਇਹਨਾਂ ਦੀ ਟੀਮ ਨੇ ਇੱਥੇ ਰੇਡ ਕੀਤਾ, ਤਾਂ ਇੰਸਪੈਕਟਰ ਸਾਡੇ ਨੇ ਹੈਗੇ ਜੀ।
ਕੋਈ ਬਲੈਂਕ ਚੈੱਕ ਵੀ ਲਿਆ ਗਿਆ ਜੀ?
ਇਹਨਾਂ ਤੋਂ ਕੁਝ ਬਲੈਂਕ ਚੈੱਕ ਜਿਹੜੇ ਨੇ ਉਹਦੇ ਰਿਗਾਰਡਿੰਗ ਲਏ ਸੀਗੇ ਕਿ ਜਿਹੜੀ ਪਲਾਟ ਦੀ ਅਲਾਟਮੈਂਟ ਕਰਨੀ ਸੀਗੀ, ਉਹਦੇ ਵਿੱਚ ਜਿਹੜੀ ਫੀਸ ਜਿਹੜੀ ਸੀ ਐਡਵਾਂਸ ਮਤਲਬ ਨਹੀਂ ਭਰਦੇ ਹੈਗੇ, ਉਹ ਜੋ ਹਿਸਾਬ ਕਿਤਾਬ ਹੋਊਗਾ ਉਹਦੇ ਮੁਤਾਬਕ ਅਸੀਂ ਭਰ ਲਾਂਗੇ। ਤਾਂ ਉਹਦੇ ਬਲੈਂਕ ਚੈੱਕ ਦੇ ਉੱਤੇ ਜਿੰਨਾ ਕੋਈ ਘਟੋ ਵਧੂਗਾ ਉਹ ਵੀ ਇਹਨਾਂ ਨੇ ਉਹਦੇ ਨਾਲ ਗੱਲਬਾਤ ਕੀਤੀ ਸੀ ਵੀ ਉਹ ਵੀ ਅਸੀਂ ਰੱਖ।
ਰਸੀਦ ਜਾਂ ਲਿਖਤੀ
ਰਸੀਦ ਕੋਈ ਨਹੀਂ ਇਹਨਾਂ ਨੇ ਦਿੱਤੀ ਜੀ, ਅਜੇ ਪੈਸੇ ਇਹਨਾਂ ਨੇ ਲੈ ਲਏ ਸੀ, ਉਹਨਾਂ ਤੋਂ ਕੋਈ ਰਸੀਦ ਨਹੀਂ ਦਿੱਤੀ, ਚੈੱਕ ਵੀ ਰੱਖ ਲਏ ਸੀਗੇ ਤੇ ਉਹ ਜਿਹੜੇ ਡਾਕੂਮੈਂਟ ਸੀ ਉਹ ਵੀ ਲੈ ਲਏ ਸੀ ਇਹਨਾਂ ਨੇ।
ਕੋਈ ਚੈੱਕ ਨੂੰ ਵਿਜੀਲੈਂਸ ਕਿਸ ਐਂਗਲ ਨਾਲ ਦੇਖ ਰਹੀ ਹੈ?
ਜਿਹੜੇ ਚੈੱਕ ਨੇਗੇ ਉਹ ਤਾਂ ਹਾਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਕਿਸ ਤਰ੍ਹਾਂ ਲਏ ਨੇ ਸਾਰੇ, ਅਸੀਂ ਰਿਕਵਰੀ ਕਰਵਾ ਲਈ ਹੈ ਸਾਰਾ ਕੁਝ।
ਸਰ, ਇਹਨਾਂ ਦੇ ਪਹਿਲਾਂ ਵੀ ਮਾਮਲਾ ਦਰਜ ਹੈ ਕਹਿੰਦੇ ਕੋਈ।
ਇਹਦੇ ਬਾਰੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਵੈਰੀਫਾਈ ਕਰਾਂਗੇ।
ਡਾਕਟਰ ਸਾਹਿਬ, ਕਿੰਨੇ ਏਕੜ ਜ਼ਮੀਨ ਦਾ ਮਾਮਲਾ ਸੀ? 7 ਏਕੜ ਸੀ ਮੇਰੇ ਖਿਆਲ ਚ, ਜ਼ਿਆਦਾ ਸੀ, ਕਿੰਨੇ ਸੀ?
ਨਹੀਂ, 7 ਏਕੜ ਦਾ ਮੈਟਰ ਨਹੀਂ ਸੀ ਹੈਗਾ। ਇਹ ਜਿਹੜੀ ਜ਼ਮੀਨ ਹੈਗੀ 500 ਗਜ ਦੇ ਪਲਾਟ ਸੀਗੇ ਦੋ, ਪਹਿਲਾਂ 1000 ਗਜ ਦੀ ਇਹਨਾਂ ਦੀ ਡਿਸਕਸ਼ਨ ਹੋਈ ਸੀਗੀ, 1000 ਤੋਂ ਫਿਰ 500 ਗਜ ਦੇ ਵਿੱਚ, ਕਿਉਂਕਿ ਉਹਦੀ ਜ਼ਿਆਦਾ ਫੀਸ ਸੀਗੀ, 500 ਗਜ ਤੇ ਆ ਗਈ ਸੀ। 500 ਗਜ ਦੀ ਜਿਹੜੀ ਫੀਸ ਸੀਗੀ ਉਹਨਾਂ ਨੂੰ ਕਰਨ ਦੇ ਵਿੱਚ ਇਹਨਾਂ ਦੇ ਉਸ 500 ਦੇ ਵਿੱਚੋਂ ਜਿਹੜਾ 250-250 ਗਜ ਦੇ ਪਲਾਟਾਂ ਦਾ ਫਿਰ ਇੱਕ ਬਾਈਫਰਕੇਸ਼ਨ ਕੀਤੀ ਇਸ ਰਿਸ਼ਵਤ ਲੈਣ ਤੋਂ ਬਾਅਦ ਇਹਨਾਂ ਦੀ।
ਪੈਸੇ ਕਾਹਦੇ ਮੰਗ ਰਹੇ ਸੀ ਫਿਰ?
ਉਹ ਜਗ੍ਹਾ ਦੇ ਵਿੱਚ ਕਿਉਂਕਿ ਕੁਛ ਇਹਨਾਂ ਦੀ ਫੀਸ ਜਿਹੜੀ ਸੀਗੀ ਵੀ ਉਹਨਾਂ ਅਲਾਟਮੈਂਟ ਕਰਨੀ ਸੀ, ਪਹਿਲਾਂ ਇਹਨਾਂ ਦੀ ਮਰਜ਼ੀ ਹੁੰਦੀ ਆ ਵੀ ਕਿਸ ਬੰਦੇ ਨੂੰ ਅਲਾਟਮੈਂਟ ਕਰਨੀ ਆ। ਉਹ 'ਚ ਜਿਹੜੇ 250-250 ਗਜ ਦਾ ਕਰਨ ਦਾ ਰੀਜ਼ਨ ਸੀਗਾ ਉਹ ਇਹ ਸੀ ਵੀ ਉਹਦੇ 'ਚ ਇਸ਼ਤਿਹਾਰ ਨਹੀਂ ਦੇਣਾ ਪੈਂਦਾ ਪੇਪਰ ਦੇ ਵਿੱਚ, ਇਹ ਆਪਣੇ ਲੈਵਲ 'ਤੇ ਕਰ ਦਿੰਦੇ ਨੇ। ਫਿਰ ਉਸ ਗਰਾਊਂਡ 'ਤੇ ਇਹਨਾਂ ਨੇ ਜਿਹੜਾ ਘਟਾਉਣ ਕਰਕੇ ਦੋ ਜਗ੍ਹਾ 'ਤੇ ਇਹਨੂੰ ਟ੍ਰਾਂਸਫਰ ਕਰਤਾ ਪਲਾਟ ਨੂੰ, ਉਸ ਜਗ੍ਹਾ ਦੇ ਉੱਤੇ ਕਰਨ ਦੇ ਪੈਸੇ ਮੰਗੇ ਸੀ।
ਇਹ ਵੀ ਮਦਈ ਨੂੰ ਕਹਿ ਰਹੇ ਸੀ ਵੀ ਅੱਗੇ ਸੇਲ ਨਹੀਂ, ਅੱਗੇ ਸੇਲ ਕਰ ਦੇਂਗੇ, ਤੁਹਾਡੇ ਨਾਂ ਤੋਂ ਅੱਗੇ ਟ੍ਰਾਂਸਫਰ ਕਰ ਦੇਂਗੇ, ਇਸ ਤਰ੍ਹਾਂ ਦਾ ਥ੍ਰੈਟ ਵੀ ਕੀਤਾ ਕੰਪਲੇਨੈਂਟ?
ਹਾਂ, ਇੱਦਾਂ ਸਾਰੀਆਂ ਚੀਜ਼ਾਂ ਹੈਗੀਆਂ ਨੇ, ਪਰ ਉਹ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਜੋ ਵੀ ਚੀਜ਼ਾਂ ਆਉਣਗੀਆਂ ਅੱਗੇ ਜਿਸ ਤਰੀਕੇ ਦੀ ਆਊਗੀ ਉਹ ਕਾਰਵਾਈ ਕਰਾਂਗੇ।
ਕਿਹੜੇ ਏਰੀਏ ਦੇ ਵਿੱਚ ਲੈਂਡ ਸੀ?
ਅਮਰਪੁਰਾ ਬਸਤੀ ਦੇ ਵਿੱਚ ਜੀ। ਹਾਂਜੀ।
ਇਹ।